ਕਪੈਨੇ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਕਹਿੰਦੇ ਸੀ 1 ਰੁਪਿਆ ਕਰਤਾ ਨਹੀਂ ਤੁਕਰਦੇ ਉਹ ਕ तकरीबन 4.5 ਲੱਖ ਕਰੋੜ ਤੱਕ ਪਹੁੰਚ ਗਏ ਨੇ 2 6 2 ਕਰੋੜ ਕਰਮੇ ਸਾਢੇ 4 ਤੇ ਪਹੁੰਚ ਗਏ ਨੇ ਤੇ ਜਿੱਦ ਤੱਕ ਇਹਨਾਂ ਨੇ ਜਾਣਾ ਹੈ 5 ਹੀ ਟੱਪ ਨੇ ਮਿਨਿਸਟਰ ਹੋਮ ਮਿਨਿਸਟਰ ਨੂੰ ਮਿਲ ਕੇ ਆਏ تھے ਬਟ ਆਨ ਤੋਂ ਬਾਅਦ ਜਿਹੜੀ ਇਹਦੀ ਬਾਡੀ ਲੈਂਗੁਏਜ ਉੱਥੋਂ ਹੀ ਨਜ਼ਰ ਆਉਂਦੀ ਕਿ ਬਿਲਕੁਲ ਇਹ ਆਦਮੀ ਜਿਹੜੇ ਨੇ ਕੋਈ ਕੇਸ ਪ੍ਰੈਜੈਂਟ ਕਰਦੀ ਪੋਜੀਸ਼ਨ ਚ ਇੰਪਰੂਵਮੈਂਟ ਟਰਸਟ ਜਿਹੜੀ ਵੀ ਉਹ ਜ਼ਾਇਦਾਦ ਵੇਚਦੇ ਨੇ ਜਿਹਦੀ ਵੀ ਉਹਨਾਂ ਨੂੰ ਆਮਦਨ ਹੋਈ ਉਹ ਉਹ ਅਸੀਂ ਟਰਸਟ ਦੇ ਵਿੱਚ ਜ਼ਾਇਦਾਦ ਰਹਿ ਸਕਦੀ ਆ ਉਸ ਸ਼ਹਿਰ ਦੀ ਤਰੱਕੀ ਵਾਸਤੇ ਉਹਦਾ ਪੈਸਾ ਇਸ ਤਰ੍ਹਾਂ ਇਸਤੇਮਾਲ ਹੋ ਸਕਦਾ ਇਹਨਾਂ ਨੇ ਇਹਦੇ ਵਿੱਚ ਇਹ ਪ੍ਰੋਵੀਜ਼ਨ ਲੈ ਕੇ ਆਂਦਾ ਸੀ ਕਿ ਇੰਪਰੂਵਮੈਂਟ ਟਰਸਟਾਂ ਕੋ ਪੰਜਾਬ ਦੇ ਜਿੰਨੀ ਜ਼ਾਇਦਾਦ ਜਾਂ ਜਿੰਨਾ ਪੈਸਾ ਹੈ ਉਹ ਸਾਰੇ ਦਾ ਸਾਰਾ ਸੈਂਟਰਲਾਈਜ਼ ਕਰਕੇ ਜਿਹੜਾ ਲੋਕਲ ਸੈਂਟਰ ਗਵਰਨਮੈਂਟ ਇਹਨਾਂ ਦੀ ਹੈ ਇਹ ਪੈਸਾ ਉਹਦੇ ਕੋਲ ਚਲਾ ਜਾਏ ਉੱਚੇ ਪੰਜਾਬ ਦੇ ਲੋਕ ਤੇ ਅਸੀਂ ਸਮਝੇ ਆਂ ਕਿ ਉਹਦਾ ਇਹ ਡਿਸਿਊਜ਼ ਕਰਨਾ ਤਾਂ ਪਹਿਲੀ ਗੱਲ ਤੇ ਅਨ ਕਨਸਟੀਟਿਊਸ਼ਨਲ ਹੈ ਹੋਣੀ ਚਾਹੀਦਾ ਇਹ ਬੈਂਤੇਵੇਂ ਤਰਵੀਬ ਦੀ ਤਾਂ ਹੀ ਕਾਨੂੰਨ ਤਰਵੀਬ ਵੀ ਤਾਂ ਹੀ ਕਰਨਾ ਚਾਹਤੇ ਸੋ ਅਸੀਂ ਔਨਰੇਬਲ ਗਵਰਨਰ ਸਾਹਿਬ ਨੂੰ ਇਹ ਗੁਜ਼ਾਰਿਸ਼ ਕਰਕੇ ਆਏ ਆ ਕਿ ਜਿਹੜਾ ਬਿੱਲ ਤੁਹਾਡੇ ਕੋਲ ਆਣਾ ਇਹਨੂੰ ਆਪਣੇ ਅਸੈਂਟ ਪੇਨ ਦੇ ਬਜਾਏ ਇਹਨੂੰ ਤੁਸੀਂ ਅਜੇ ਰੋਕਿਆ ਜਾਏ ਤੇ ਇਸ ਬਿੱਲ ਨੂੰ ਵਾਪਸ ਭੱਜਿਆ ਜਾਏ ਕਿ ਕਨਸਟੀਟਿਊਸ਼ਨ ਦੇ ਬਤਾਵਕ ਇਹਨੂੰ ਫ੍ਰੇਮ ਕੀਤਾ ਜਾਏ ਕੋਈ ਇਹੋ ਜਿਹਾ ਕੰਮ ਨਾ ਕੀਤਾ ਜਾਏ ਕਿਉਂਕਿ ਇਹ ਜਾਣਵਾਲੀ ਸਰਕਾਰ ਇਹਨਾਂ ਨੇ ਅਖੀਰਲੇ ਸਾਲਾਂ ਦੇ ਵਿੱਚ ਅਖੀਰਲੇ ਮੇਟਿਆਂ ਦੇ ਵਿੱਚ ਅਸਤੀ ਮਿਸ ਯੂਜ਼ਡ ਆਫ ਪਬਲਿਕ ਫੰਡ ਤੁਹਾਨੂੰ ਯਾਦ ਹੋਏਗਾ ਪਹਿਨੇ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਕਹਿੰਦੇ ਸੀ 1 ਰੁਪਿਆ ਕਰਦਾ ਨਹੀਂ ਤੁਕਾਂ ਕਾ तकरीबन 4.5 ਲੱਖ ਕਰੋੜ ਤੱਕ ਪਹੁੰਚ ਗਏ ਨੇ 2 6 2 ਸਾਢੇ 4 ਤੇ ਪਹੁੰਚ ਗਏ ਨੇ ਤੇ ਜਿੱਦ ਤੱਕ ਇਹਨਾਂ ਨੇ ਜਾਣਾ ਹੈ 5 ਡੱਬਾ 5 ਲੱਖ ਕਰੋੜ ਪੰਜਾਬ ਕੰਪਲੀਟਲੀ ਕਰਜ਼ੇ ਥਲੇ ਦੱਬਿਆ ਤੁਸੀਂ ਆ ਦੇਖਿਆ ਹੀ ਹੈ ਜਿਸ ਕਿਸਮ ਦੇ ਫਲੱਡ ਆਏ ਨੇ ਇਹਦੇ ਵਿੱਚ ਬੈਨ ਮੇਡ ਡਿਜ਼ਾਸਟਰ ਇਰੀਗੇਸ਼ਨ ਦੇ ਵਿਭਾਗ ਨੇ ਜਿਸ ਕਿਸਮ ਦਾ ਟਿੱਕ ਹੈ ਅਸੈਂਬਲੀ ਵੀ ਪ੍ਰੋਸੀਡਿੰਗ ਵੀ ਤੁਸੀਂ ਵੇਖੀ ਹੈ ਕੱਲ ਵੀ ਮੈਂ ਇੱਕ ਟੀਵੀ ਚੈਨਲ ਨੂੰ ਇੰਟਰਵਿਊ ਦੇ ਵਿੱਚ ਸੈਕਟਰੀ ਇਰੀਗੇਸ਼ਨ ਤੇ ਚੀਫ ਇੰਜੀਨੀਅਰ ਵਿਜੀਲੈਂਸ ਨੇ ਕੰਪਲੀਟ ਇਸਕਾ ਵੀ ਡਿਟੇਲ ਦਿੱਤੀ ਕਿ ਦੇ ਔਰ ਨਾਟ ਪ੍ਰਪੇਅਰਡ ਜਿਹੜਾ ਗੋਇਲ ਸਾਹਿਬ ਨੇ ਇਸ ਤੋਂ ਪਹਿਲੇ ਸੈਕਸ਼ਨ ਦੇ ਵਿੱਚ ਪੰਜਾਬ ਨੂੰ ਭਰੋਸਾ ਦਿੱਤਾ ਤੇ ਹਾਊਸ ਨੂੰ ਭਰੋਸਾ ਦਿੱਤਾ ਸੀ ਇਹ ਕੰਪਲੀਟਲੀ ਮਿਸਟੂ ਪੰਜਾਬ ਨੂੰ ਇਹਨਾਂ ਲੋਕਾਂ ਨੇ ਦਬਾ ਕਰ ਦਿੱਤਾ ਕੱਲ ਵੀ ਤੁਸੀਂ ਵੇਖਿਆ ਚੀਫ ਮਿਨਿਸਟਰ ਤੇ ਹੋਮ ਮਿਨਿਸਟਰ ਨੂੰ ਮਿਲ ਕੇ ਆਏ تھے ਅਟ ਆਨ ਤੋਂ ਬਾਅਦ ਜਿਹੜੀ ਇਹਦੀ ਬਾਡੀ ਲੈਂਗੁਏਜ ਉੱਥੋਂ ਹੀ ਨਜ਼ਰ ਆਉਂਦੀ ਕਿ ਬਿਲਕੁਲ ਇਹ ਆਦਮੀ ਜਿਹੜੇ ਨੇ ਕੋਈ ਕੇਸ ਪ੍ਰੇਜ਼ੈਂਟ ਕਰਨ ਦੀ ਪੋਜੀਸ਼ਨ ਚ ਹੈ ਬੜਾ ਅਨਫੋਰਚੂਨੇਟਲੀ ਬਹੁਤ ਖਸੂਸੀ ਗੱਲ ਹੈ ਇੱਕ ਨੰਬਰ ਦਾ ਸੂਬਾ ਤੇ ਵਿਭਾਗੀ ਸੂਬਾ ਇਹਨਾਂ ਲੋਕਾਂ ਦੀ ਸਰਕਾਰ ਚ ਬੱਥੀ ਜੋ ਇਹ ਪੰਜਾਬ ਦੀ ਲੁੱਟ ਰੋਕਣ ਵਾਸਤੇ ਜਿਸਾਂ ਅੰਗਰੇਜ਼ੀਜ਼ ਕਹਿੰਦੇ ਨੇ ਕਿ ਜਦੋਂ ਹੋ ਜਿਹੜੇ ਹਾਲਾਤ ਪੈ ਜਾਂਦੇ ਨੇ ਕਿ ਫੈਮਿਲੀ ਦਾ ਸਿਲਵਰ ਵੇਚ ਕੇ ਆ। ਇਹਦੇ ਉਹ ਗੁੱਡਾਂ ਦੇ ਵਿੱਚੋਂ ਝਾੜੂ ਫੇਰ ਕੇ ਪੈਸੇ ਕੱਢ ਰਹੇ ਨੇ ਕਿ ਕਿਤੋਂ ਵੀ ਮਿਲ ਜਾਣ ਪੈਸੇ ਜਿੰਨੇ ਮਿਲ ਸਕਦੇ ਨੇ। ਜਾਂ ਉਹਨੂੰ ਗੈਰ ਇਸਤੇਮਾਲ ਹੋਣਾ ਪੈਸਿਆਂ ਦਾ ਕਰ ਲਿਆ ਜਾਂ ਇਹਦੇ ਖਿਲਾਫ ਕੋਈ ਨਾ ਕੋਈ ਹੋਰ ਕੇਸ ਦੇ ਖਿਲਾਫ ਕੋਈ ਨਾ ਕੋਈ ਕਰਜ਼ਾ ਹੋ ਸਕ ਸਕਦਾ। ਜੋ ਇਹ ਵੀ ਅਸੀਂ ਤੁਹਾਨੂੰ ਕਾਪੀ ਪਹੁੰਚਾ ਦਿੰਦੇ ਨੇ। ਇਹਦੀ ਕੰਪਲੀਟ ਡਿਟੇਲਡ ਰਿਪਰੈਜੈਂਟੇਸ਼ਨ ਟੂ ది ਆਨਰਬਲ ਗਵਰਨਰ ਸਾਹਿਬ ਹੈ। ਸਾਡੇ ਪੰਜਾਬਿਲੋਂ ਅਸੀਂ ਚੌਧਰੀ ਜੀ ਬੇਨੇ ਡੈਫਟੀ ਲੀਡ ਮੋਹਨਕਾ ਸੋਢੇ ਜੀ ਸਾਡੇ ਲੋਕਲ ਵਰਟ ਡੈਫਟੀ ਜੀਸਟ ਐਪੀਸੀ ਦੇ ਰਾਣਾ ਜੀ ਸਾਡੇ ਬੋਰਬਰ ਸਪੀਕਰ ਸਾਹਿਬ ਨਿਤਰਨ ਚੌਧਰੀ ਜੀ ਜਿਹੜੇ ਮੇਰੇ ਕਲੀਗ ਨੇ ਲੋਰ ਤੋਂ ਐਮਐਲਏ ਨੇ ਇਹ ਅਸੀਂ ਰਿਪਰੈਜੈਂਟੇਸ਼ਨ ਦਿੱਤੀ ਆਪਣੀ ਪਾਰਟੀ ਵੱਲੋਂ ਅਸੀਂ ਸਟ੍ਰੋਂਗਲੀ ਫੀਲ ਕਰਦੇ ਹਾਂ ਕਿ ਪੰਜਾਬ ਨਾਲ ਜਿਹੜਾ ਵੱਜ ਰਿਹਾ ਡੱਕਾ ਹੈ ਇਹਨੂੰ ਰੋਕਣਾ ਚਾਹੀਦਾ ਅਸੀਂ ਸਪੀਕਰ ਨੂੰ ਵੀ ਮੈਂ ਬੋਲ ਦਿਆ ਹੋਇਆ ਵਿਸ਼ੇਸ਼ ਤੁਹਾਨੂੰ ਰਿਕਵੈਸਟ ਕੀਤੀ ਸੀ ਐਂਟੀ ਪੰਜਾਬ ਇਹ ਹੈ ਤੁਹਾਡਾ ਇਹਨੂੰ ਅਜੇ ਨਾਂ ਲੈ ਕੇ ਹੋਏ ਤੇ ਥੋੜਾ ਜਿਹਾ ਵਿਚਾਰ ਹੋਰ ਕੀਤਾ ਜਾਏ ਕਨਸਟੀਟਿਊਸ਼ਨ ਦੀ ਦਵਾਈ ਨਾ ਕਰੋ ਇਹ ਜਿਹੜਾ ਕਾਨੂੰਨ ਦੇ ਖਿਲਾਫ ਤੁਸੀਂ ਇਹ ਤਰਮੀਮਾਂ ਕਰ ਰਹੇ ਹੋ ਇਹ ਪੰਜਾਬ ਪ੍ਰਤੀ ਕੋ ਚੰਗੀ ਤੁਹਾਡੀ ਭਾਵਨਾ ਹੈ ਨਹੀਂ ਪਰ ਗਵਰਨਰ ਸਾਹਿਬ ਦੀ ਸੌਰੀ ਸਪੀਕਰ ਸਾਹਿਬ ਦੀਆਂ ਆਪਣੀਆਂ ਮਜਬੂਰੀਆਂ ਦੇ ਉਹਨਾਂ ਰੋਕਿਆ ਨਹੀਂ ਸੋ ਅੱਜ ਅਸੀਂ ਇੱਥੇ ਪਹੁੰਚੇ ਹਾਂ ਪੰਜਾਬ ਦੇ ਇੰਡਸਟਰੀ ਨੂੰ ਪ੍ਰੋਗੈਸਟ ਕਰਨਾ اپੋਜੀਸ਼ਨ ਦਾ ਫਰਜ਼ ਹੈ ਸਟੇਟਲ ਨੈਸ਼ਨਲ ਫਾਊਂਡਰਸ ਦਾ ਫਰਜ਼ ਉਹਦੀ ਅਸੀਂ ਇੱਥੇ ਪੂਰਤੀ ਕਰਨ ਵਾਸਤੇ ਸਾਰੇ ਸਾਥੀ ਆਏ ਹਾਂ ਬਹੁਤ ਬਹੁਤ ਸ਼ੁਕਰੀਆ ਕੋਈ ਹੋਰ ਸਵਾਲ ਹੈ ਠੀਕ ਹੈ ਜੀ